ਆਪਾਂ ਘਰੋਂ ਨਿਕਲੇ ਘੁੰਮਣ ਦੇ ਲਈ ਅਤੇ ਘੁੰਮਦੇ ਘੁੰਮਦੇ ਆਪਾਂ ਨੂੰ ਘਰ ਦੇ ਜਿਹੜੇ ਮਗਰਲੇ ਪਾਸੇ ਬੈਕ ਬੈਕਯਾਰਡ ਦੇ ਵਿੱਚ ਜਿਹੜਾ ਇੱਦਾਂ ਦਰੱਖਤਾਂ ਦਾ ਜਿਹੜਾ ਪਾਰਕ ਮਿਲਿਆ ਅਤੇ ਮਨ ਦੇ ਵਿੱਚ ਇੱਛਾ ਹੋ ਗਈ ਵੀ ਚਲੋ ਦੇਖ ਜਾਂਦੇ ਜਾਂਦੇ ਦੇਖਦੇ ਹਾਂ ਅਤੇ ਅੱਗੇ ਦੇਖਦੇ ਹਾਂ ਨਾ ਜਾ ਕੇ ਕੀ ਨਿਕਲਦਾ ਇੱਥੋਂ। ਪਰ ਜਗ੍ਹਾ ਜਿਹੜੀ ਆ ਪੂਰੀ ਉਹ ਸਕੂਨ ਦੇਣ ਵਾਲੀ ਸੀ ਇੱਥੇ ਅਤੇ ਬਹੁਤ ਸਾਰੇ ਜਿਹੜੇ ਨਵੇਂ ਆਏ ਜਿਹੜੇ ਸਟੂਡੈਂਟ ਜਾਂ ਕੋਈ ਘਰਾਂ ਵਾਲੇ ਆ ਜਿਹੜੇ ਉਹ ਬੜਾ ਇੱਥੇ ਘੁੰਮਣ ਦੇ ਨੇ ਨਿਕਲਦੇ ਹਨ। ਅਤੇ ਇੱਕ ਜਿਵੇਂ ਕਹਿ ਦਈਏ ਨਾ ਇੱਕ ਨੋਰਮਲ ਰਹਿਣ ਵਾਲੀ ਜਗ੍ਹਾ ਨੂੰ ਵੀ ਇਹਨਾਂ ਨੇ ਇੱਕ ਜੰਗਲ ਦਾ ਰੂਪ ਆ ਜਿਹੜਾ ਉਹ ਦਿੱਤਾ ਹੋਇਆ ਇੱਥੇ। ਅਤੇ ਕਿਉਂਕਿ ਦਰੱਖਤਾਂ ਦਰੁਖਤਾਂ ਨੂੰ ਕੱਟਣ ਦੀ ਇੱਥੇ ਪੂਰੀ ਤਰ੍ਹਾਂ ਮਨਾਹੀ ਹੈ ਅਤੇ ਦਰੱਖਤਾਂ ਨੂੰ ਤੁਸੀਂ ਕੱਟਣਾ ਤਾਂ ਦੂਰ, ਇੱਥੇ ਛੇੜ ਤੱਕ ਨਹੀਂ ਸਕਦੇ। ਜੇ ਛੇੜੋਗੇ ਵੀ, ਟਾਹਣੀ ਟੁੱਟ ਗਈ ਤਾਂ ਬਾਈ ਜੀ ਦੋ ਹਜ਼ਾਰ ਤੱਕ ਦਾ ਜਿਹੜਾ ਤੁਹਾਨੂੰ ਉਹ ਡਾਲਰ ਦਾ ਉਹ ਚਾਰਜਸ ਆ ਉਹ ਲੱਗ ਸਕਦਾ। ਦੋ ਹਜ਼ਾਰ ਡਾਲਰ ਦੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਇੱਕ ਲੱਖ ਵੀਹ ਹਜ਼ਾਰ ਜੁਰਮਾਨਾ ਇੱਕ ਸਿਰਫ ਦਰੱਖਤ ਦੀ ਇੱਕ ਟਾਹਣੀ ਤੋੜਨ ਦਾ ਜਿਹੜਾ ਤੁਹਾਨੂੰ ਉਹ ਜੁਰਮਾਨਾ ਪੈ ਸਕਦਾ। ਅਤੇ ਵੇਖਿਆ ਜਦੋਂ ਅਤੇ ਅੱਗੇ ਜਾ ਕੇ ਜਿਹੜੇ ਘਰਾਂ ਦੇ ਜਿਹੜੇ ਬੈਕਯਾਰਡ ਵੀ ਉਹ ਮਗਰ ਲੱਗਦੇ ਸੀ, ਪਰ ਇੱਕ ਗੱਲ ਬੜੀ ਸਕੂਨ ਵਾਲੀ ਜਿਹੜੀ ਮਿਲੀ ਇੱਥੇ ਵੀ ਤੁਸੀਂ ਯਾਰ ਜਾ ਕੇ ਇੱਥੇ ਪੜ੍ਹਨਾ ਹੋਵੇ ਮਗਰਲੇ ਪਾਸਿਆਂ 'ਚ ਬੈਠ ਕੇ ਹੈ ਨਾ, ਜਿਵੇਂ ਆਪਾਂ ਆਪਣੇ india ਦੇ ਵਿੱਚ ਆਪਾਂ ਕਿਸੇ ਟੈਸਟਾਂ ਦੀ ਤਿਆਰੀ ਕਰਦੇ ਹਾਂ ਅਤੇ ਉੱਦਾਂ ਜੇ ਇੱਥੇ ਪੜ੍ਹਨਾ ਹੋਵੇ ਬੈਠ ਕੇ ਤਾਂ ਯਾਰ ਇੱਕ ਨਜ਼ਾਰਾ ਹੀ ਵੱਖਰਾ ਹੋਊਗਾ। ਬਟ ਇਹਨਾਂ ਨੇ ਜਿਹੜੇ video 'ਚ ਵੀ ਦੇਖ ਸਕਦੇ ਆ ਤੁਸੀਂ, ਨੋਟਸ ਆ ਜਿਹੜੇ ਉਹ ਜਗ੍ਹਾ ਜਗ੍ਹਾ ਲਾਏ ਹੋਏ ਆ ਦੋ ਹਜ਼ਾਰ ਡਾਲਰ ਦੇ। ਇੱਕ ਦਰੱਖਤ ਦੀ ਅਹਿਮੀਅਤ ਨੂੰ ਵੀ ਇਹ ਲੋਕ ਜਾਣਦੇ ਆ ਵੀ ਕੀ ਅਹਿਮੀਅਤ ਆਪਣੇ ਹੈ ਨਾ ਆਪਣੇ ਕੀ ਕਹਿੰਦੇ ਹੁੰਦੇ ਆ ਜ਼ਿੰਦਗੀ ਦੇ ਵਿੱਚ। ਅਤੇ ਦਰੱਖਤ ਦੀ ਅਹਿਮੀਅਤਾਂ ਨੂੰ ਸਮਝ ਕੇ ਹੀ ਇੱਕ ਜਿਹੜਾ ਇਹਨਾਂ ਨੇ ਦੇਸ਼ ਆ ਉਹ ਵਸਾਇਆ ਹੋਇਆ। ਅਤੇ ਬਹੁਤ ਇਹਨਾਂ ਦੇ ਰੇਅਰ ਚਾਂਸ ਹੁੰਦੇ ਆ ਵੀ ਧਰਤੀ ਹੇਠੋਂ ਪਾਣੀ ਕੱਢਣ ਦੇ ਵੀ, ਜਿਵੇਂ ਆਪਣੇ ਹੈਗਾ ਵੀ ਥੋੜ੍ਹਾ ਜਿਹਾ ਇਹਨਾਂ ਗੱਲਾਂ ਨੂੰ ਅਣਗੌਲਿਆਂ ਕਰਦੇ ਆ। ਧਰਤੀ ਹੇਠਲਾ ਮੰਨ ਲਾ ਪਾਣੀ ਵੀ ਆਪਾਂ ਕੱਢ ਕੱਢ ਕੇ ਬਰਬਾਦ ਕਰ ਰਹੇ ਹਾਂ ਅਤੇ ਦਰੱਖਤਾਂ ਦਾ ਤਾਂ ਆਪਾਂ ਫਿਰ ਪੁੱਛੋ ਹੀ ਨਾ ਬਈ, ਜਿਵੇਂ ਕਹਿ ਦਈਏ ਆਪਣੇ ਤਾਂ ਵਪਾਰ ਚੱਲਦੇ ਆ ਦਰੱਖਤਾਂ ਦੇ। ਜੇ ਹੁਣ ਮੇਰੇ ਲੋਕਲ ਸ਼ਹਿਰ ਦੀ ਗੱਲ ਕਰੀਏ, ਫਰੀਦਕੋਟ ਦੀ, ਕੋਟਕਪੂਰੇ ਸ਼ਹਿਰ ਦੀ ਗੱਲ ਕਰੀਏ ਤਾਂ ਟਣਾ ਦੇ ਟਾਣਾ ਜਿਹੜੀ ਉਹ ਲੱਕੜ ਆ ਸੁਬਾਹ ਦੇ ਵੇਲੇ ਵਿਕਦੀ ਆ। ਅਤੇ ਇਹ ਹੈਗੇ ਬਾਈ ਜੀ ਘਰਾਂ ਦੇ ਬੈਕਯਾਰਡ। ਬੈਕਯਾਰਡ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਇੱਥੇ ਕਿੰਨੀ ਯਾਰ ਜਿਹੜੀ ਉਹ ਸ਼ਾਂਤੀ ਆ ਆਪਾਂ ਮਹਿਸੂਸ ਕਰ ਸਕਦੇ ਹਾਂ। ਲੋਕਾਂ ਨੇ ਜਿਹੜੇ ਘਰਾਂ ਦੇ ਬੈਕਯਾਰਡ ਦੇ ਮਗਰ ਜਿਹੜੇ ਆਪਣੇ ਸੋਫੇ ਲਾਏ ਹੋਏ ਆ। ਤੁਸੀਂ ਇਹ ਦੇਖੋ ਵੀ ਘਰ ਦੇ ਵਿੱਚ ਬੈਠ ਕੇ ਜੇ ਤੁਹਾਨੂੰ ਜੰਗਲ ਜਾਂ ਮੰਨ ਲਾ ਸਕੂਨ ਮਿਲੇ ਹੈ ਨਾ, ਇੱਕ ਸ਼ਾਂਤਮਈ ਜਿਹੜਾ ਮਾਹੌਲ ਮਿਲੇ, ਤਾਂ ਯਾਰ ਉਹ ਕਿਹੜਾ ਬੰਦਾ ਜਿਹੜਾ ਉਹ ਇਸ ਮਾਹੌਲ ਨੂੰ ਜਿਹੜਾ ਉਹ ਫੀਲ ਨਹੀਂ ਕਰਨਾ ਚਾਹੁੰਦਾ ਹੈ ਨਾ। ਅਤੇ ਇੱਦਾਂ ਦੀਆਂ ਗੱਲਾਂ ਬਾਤਾਂ ਬਾਈ ਜੀ canada ਤੋਂ ਹੁੰਦੀਆਂ। ਆਹ ਕਿਸੇ ਬਾਈ ਨੇ ਜਿਹੜਾ ਮਗਰ ਬੈਠ ਕੇ ਖਾਣ ਪੀਣ ਦਾ ਪ੍ਰਬੰਧ, ਜਿਵੇਂ ਦਾਰੂ ਦੂਰੂ ਪੀਂਦੇ ਆ ਲੋਕ, ਪੀਂਦੇ ਆ ਦਾਰੂ ਵੀ ਬਾਈ ਅਤੇ ਇੰਜੋਏ ਵੀ ਕਰਦੇ ਆ ਅਤੇ ਕੰਮ ਵੀ ਕਰਦੇ ਆ। ਅਤੇ ਸਾਰੀਆਂ ਗੱਲਾਂ ਜਿਹੜੀਆਂ ਉਹ canada ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਮਾੜੀ ਤੋਂ ਮਾੜੀ ਲਾਈਫ ਵੀ ਮਿਲ ਜੂਗੀ, ਜੇ ਤੁਸੀਂ ਜਿਉਣਾ ਚਾਹੁੰਦੇ ਆ ਚੰਗੀ ਤੋਂ ਚੰਗੀ ਲਾਈਫ ਵੀ ਮਿਲ ਸਕਦੀ ਹੈ। ਅਤੇ ਇੱਦਾਂ ਜਿਵੇਂ ਬਣੀਆਂ ਬਣਾਈਆਂ ਹੈ ਨਾ, ਜਿਵੇਂ ਬਣਾਉੜੀ ਬਣਾਉਟੀ ਝੌਂਪੜੀਆਂ ਟਾਈਪ ਜਾਂ ਲੋਕਾਂ ਨੇ ਆਪਦੇ ਘਰਾਂ ਦੇ ਬੈਕਯਾਰਡ ਦੇ ਵਿੱਚ ਲਾਇਆ। ਆਪਾਂ ਨੂੰ ਤਾਂ ਬਾਈ ਜੀ ਇਹ ਜਗ੍ਹਾ ਬਹੁਤ ਵਧੀਆ ਲੱਗੀ। ਜੇ ਤੁਹਾਨੂੰ ਵੀ ਬਾਈ ਜੀ ਇਹ ਜਗ੍ਹਾ ਬਹੁਤ ਵਧੀਆ ਲੱਗੀ ਤਾਂ video ਨੂੰ ਆਪਣੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਇੱਦਾਂ ਦੀਆਂ ਜਾਣਕਾਰੀ ਭਰਪੂਰ video ਤੁਹਾਡੇ ਨਾਲ ਲੈ ਕੇ ਆਉਂਦੇ ਰਹਾਂਗੇ।